ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਕਿਵੇਂ ਹੋ? ਲਓ ਜੀ, ਸਭ ਤੋਂ ਪਹਿਲਾਂ ਕਰੋ ਗੁਰੂ ਘਰ ਦੇ ਦਰਸ਼ਨ। ਤੇ ਨੈਕਸਟ ਦੇਖੋ ਜੀ, ਹੋ ਰਹੀ ਹੈ ਬਾਰਿਸ਼। ਬਹੁਤ ਦਿਨਾਂ ਬਾਅਦ ਅੱਜ ਰਾਹਤ ਮਿਲੀ ਹੈ ਤੇ ਬਾਰਿਸ਼ ਹੋ ਰਹੀ ਹੈ ਦੇਖੋ। ਤੇ ਬਹੁਤ ਜ਼ਿਆਦਾ ਗਰਮੀ ਸੀ, 50 ਡਿਗਰੀ ਤੱਕ ਪਹੁੰਚ ਚੁੱਕਾ ਸੀਗਾ। ਤੇ ਸ਼ੁਕਰ ਹੈ ਕਿ ਅੱਜ ਬਾਰਿਸ਼ ਹੋ ਰਹੀ ਹੈ ਤਾਂ ਮੌਸਮ ਥੋੜ੍ਹਾ ਠੀਕ ਹੋਇਆ। ਅੰਬ ਵੀ ਪੱਕ ਕੇ ਗਿਰਨ ਲੱਗ ਗਏ ਆ, ਦੇਖੋ। ਗਲਹਿਰੀ ਨੇ ਖਾਇਆ ਹੋਇਆ ਤਾਂ ਦੇਖ ਲਓ, ਖਾ ਕੇ ਅੱਧਾ ਨੀਚੇ ਸੁੱਟਤਾ। ਸੋ ਗਾਇਜ਼, ਅੱਜ ਹੋਈ ਸੀ ਬਾਰਿਸ਼ ਤੇ ਚਲੋ ਮੈਂ ਤੁਹਾਨੂੰ ਬਾਹਰ ਦਿਖਾਉਂਦੀ ਹਾਂ, ਕਿਉਂਕਿ ਮੈਂ ਬਣਾਉਣਾ ਕਟਹਲ ਦਾ ਅਚਾਰ ਔਰ ਮੈਂ ਤੁਹਾਨੂੰ ਦਿਖਾਵਾਂਗੀ ਕਿ ਮੈਂ ਘਰੋਂ ਹੀ ਕਟਹਲ ਤੋੜਾਂਗੀ। ਔਰ ਦੇਖੋ, ਤੇ ਲਓ ਜੀ, ਇਹ ਲੱਗੇ ਨੇ ਬਾਰਿਸ਼ ਦੇ ਨਾਲ ਥੋੜ੍ਹਾ ਜਿਹਾ ਕਟਹਲਾਂ ਦੇ ਵਿੱਚ ਦੇਖੋ ਗਰੋਥ ਹੋਈ ਹੈ। ਲਓ ਜੀ, ਕਿਉਂਕਿ ਬਹੁਤ ਹੀ ਜ਼ਿਆਦਾ ਗਰਮੀ ਹੋ ਰਹੀ ਸੀ ਤੇ ਪੌਦੇ ਸਾਰੇ ਸੁੱਕੇ ਪਏ ਸੀ। ਤੇ ਹੁਣ ਮੈਂ ਨਾ ਇੱਕ ਕਟਹਲ ਤੋੜਾਂਗੀ, ਦੇਖੋ ਇਹਦੇ ਵਿੱਚੋਂ ਇੱਕ, ਤੇ ਲੈ ਕੇ ਜਾਵਾਂਗੀ ਅੰਦਰ ਤੇ ਬਣਾਵਾਂਗੀ ਮੈਂ ਕਟਹਲ ਦਾ ਅਚਾਰ, ਤੁਹਾਨੂੰ ਬਣਾ ਕੇ ਦਿਖਾਵਾਂਗੀ। 5 ਮਿੰਟ 'ਚ ਤਿਆਰ ਹੋ ਜਾਂਦਾ ਕਟਹਲ ਦਾ ਅਚਾਰ ਬਣ ਕੇ। ਤੇ ਲਓ ਜੀ, ਬਾਰਿਸ਼ ਹੋਈ ਤਾਂ ਮਿਰਚਾਂ ਵੀ ਲੱਗਣ ਲੱਗ ਗਈਆਂ ਹੁਣ ਥੋੜ੍ਹਾ ਜਿਹਾ, ਨਹੀਂ ਤਾਂ ਇਹ ਵੀ ਮੁਰਝਾਇਆ ਹੋਇਆ ਸੀ ਸਾਰਾ ਮਿਰਚਾਂ ਦਾ ਪੌਦਾ। ਤੇ ਇੱਧਰ ਹੈਗਾ ਕੜੀ ਪੱਤਾ। ਤੇ ਦੇਖੋ ਮੈਂਗੋ, ਅੰਬਾਂ ਦਾ ਅਚਾਰ ਵੀ ਮੈਂ ਬਣਾਵਾਂਗੀ, ਕਿਉਂਕਿ ਮਸਾਲਾ ਮੈਂ ਜ਼ਿਆਦਾ ਲੈ ਕੇ ਆਈ ਹਾਂ। ਅੰਬ ਵੀ ਮੈਂ ਤੋੜਾਂਗੀ ਇੱਕ ਦੋ ਦਿਨ ਦੇ ਵਿੱਚ ਤੇ ਅੰਬਾਂ ਦਾ ਅਚਾਰ ਵੀ ਤੁਹਾਨੂੰ ਬਣਾ ਕੇ ਦਿਖਾਵਾਂਗੇ। ਤੇ ਚਲੋ ਫਿਰ ਕਟਹਲ ਲੈ ਕੇ ਚੱਲਦੇ ਹਾਂ ਅੰਦਰ ਔਰ ਬਣਾ ਕੇ ਦਿਖਾਵਾਂਗੀ ਤੁਹਾਨੂੰ ਮੈਂ ਕਟਹਲ ਦਾ ਅਚਾਰ। ਤੇ ਬਣੇ ਰਹੋ ਤੁਸੀਂ ਮੇਰੇ ਨਾਲ। ਸੋ ਲਓ ਜੀ, ਮੈਂ ਤੁਹਾਨੂੰ ਦਿਖਾਵਾਂਗੀ ਅੱਜ ਕਟਹਲ ਦਾ ਅਚਾਰ ਬਣਾ ਕੇ। ਤੇ ਕਟਹਲ ਮੈਂ ਲਿਆ, ਮਤਲਬ ਕੱਟ ਕੇ ਤੇ ਉਹਨੂੰ ਫਰਾਈ ਕਰ ਲਿਆ ਸੀ। ਤੇ ਫਰਾਈ ਇਸ ਲਈ ਕੀਤਾ ਕਿਉਂਕਿ ਫਿਰ ਖਰਾਬ ਨਾ ਹੋਵੇ, ਤਾਂ ਤੁਸੀਂ ਇਸ ਨੂੰ ਸਾਲ 2 ਸਾਲ ਵੀ ਰੱਖ ਸਕਦੇ ਹੋ ਇਸ ਅਚਾਰ ਨੂੰ। ਅਗਰ ਅਸੀਂ ਬੋਇਲ ਕਰਕੇ ਸੁਕਾਉਂਦੇ ਹਾਂ ਤਾਂ ਫਿਰ ਉਹ ਅਚਾਰ ਨਾ ਖਰਾਬ ਹੋ ਜਾਂਦਾ ਹੈ। ਇਸ ਕਰਕੇ ਮੈਂ ਇਹਨੂੰ ਫਰਾਈ ਕੀਤਾ ਪਹਿਲਾਂ ਆਪਣੇ ਸਰ੍ਹੋਂ ਦੇ ਤੇਲ ਦੇ ਵਿੱਚ, ਤਾਂ ਕਿ ਇਹਦੇ ਅੰਦਰ ਅੱਛੀ ਤਰ੍ਹਾਂ ਤੇਲ ਰਚ ਜਾਏ। ਦੇਖੋ, ਇਸ ਤਰ੍ਹਾਂ ਤੁਸੀਂ ਜਿਸ ਤਰ੍ਹਾਂ ਦਾ ਪੀਸ ਕੱਟਣਾ ਚਾਹੋ ਕੱਟ ਸਕਦੇ ਹੋ। ਦੇਖੋ, ਮੈਂ ਇਸ ਤਰ੍ਹਾਂ ਛੋਟੇ ਛੋਟੇ ਪੀਸਿਸ ਵਿੱਚ ਕੱਟਿਆ ਹੈ। ਤੇ ਅੱਗੇ ਮੈਂ ਇਹਦੇ ਵਿੱਚ ਪਾਉਣ ਲਈ ਕੀ ਕੀ ਲਿਆ ਦੇਖੋ। ਇੱਧਰ ਲਈ ਹੈ ਕਲੌਂਜੀ, ਲਾਲ ਮਿਰਚ ਪਾਊਡਰ, ਤੇ ਇਹ ਲਿਆ ਹੈਗਾ ਆ ਮੇਥੇ ਔਰ ਨਾਲ ਲਈ ਹੈ ਸੌਂਫ। ਇਹ ਸਾਰੀ ਨਹੀਂ ਪਾਣੀ, ਇਹਦੇ ਵਿੱਚੋਂ ਆਪਾਂ 100-100 ਗ੍ਰਾਮ ਹੀ ਪਾਣੀ ਹੈ ਇਹਦੇ ਵਿੱਚ, ਕਿਉਂਕਿ ਇਹ 1 ਕਿਲੋ ਦੇ ਕਰੀਬ ਹੈਗਾ ਕਟਹਲ। ਤੇ ਇਹਦੇ ਵਿੱਚ 100-100 ਜਾਂ 50 ਗ੍ਰਾਮ ਹੀ ਬਹੁਤ ਹੈ, 50-50 ਗ੍ਰਾਮ ਪਾਵਾਂਗੇ ਇਹਦੇ ਵਿੱਚ। ਤੇ ਚਲੋ ਮੈਂ ਤੁਹਾਨੂੰ ਦਿਖਾਵਾਂਗੀ ਕਿ ਕਿਵੇਂ ਬਣਾਉਣਾ ਹੈ ਅੱਗੇ ਕਟਹਲ ਦਾ ਅਚਾਰ। ਤੇ ਲਓ ਜੀ, ਸਭ ਤੋਂ ਪਹਿਲਾਂ ਮੈਂ ਇੱਕ ਬੜੇ ਥਾਲ ਦੇ ਵਿੱਚ ਪਾ ਲੈਂਦੀ ਹਾਂ ਪਹਿਲਾਂ ਕਟਹਲ ਨੂੰ। ਸੋ ਹੁਣ ਇਹਦੇ ਵਿੱਚ ਮਸਾਲੇ ਐਡ ਕਰਾਂਗੇ। ਮਸਾਲੇ ਖੜੇ ਹੀ ਐਡ ਕਰਨੇ ਆ ਤੇ ਪੀਸ ਕੇ ਨਹੀਂ ਇਸ ਨੂੰ ਕਰਨਾ ਹੈਗਾ। ਸੋ ਲਓ ਜੀ, ਸਭ ਤੋਂ ਪਹਿਲਾਂ ਮੈਂ ਇਹਦੇ ਵਿੱਚ ਪਾਵਾਂਗੀ ਕਲੌਂਜੀ 50 ਗ੍ਰਾਮ।
ਤੇ ਉਸ ਤੋਂ ਬਾਅਦ ਇਹਦੇ ਵਿੱਚ ਪਾਵਾਂਗੀ ਮੈਂ ਲਾਲ ਮਿਰਚ ਪਾਊਡਰ, ਉਹ ਵੀ 50 ਗ੍ਰਾਮ। ਸੇਮ ਕੁਆਂਟਿਟੀ 'ਚ ਸਾਰੀਆਂ ਚੀਜ਼ਾਂ ਪਾਣੀਆਂ ਨੇ। ਤੇ ਉਸ ਤੋਂ ਬਾਅਦ ਪਾਵਾਂਗੇ ਸੌਂਫ। ਸੌਂਫ ਵੀ ਤੁਸੀਂ 50 ਗ੍ਰਾਮ ਹੀ ਪਾਣੀ ਆ। ਸੋ ਇਸ ਤਰ੍ਹਾਂ ਤੁਸੀਂ ਅਚਾਰ ਬਣਾਓਗੇ ਤਾਂ 1-2 ਸਾਲ ਆਰਾਮ ਨਾਲ ਰੱਖ ਸਕਦੇ ਹੋ ਇਸ ਨੂੰ। ਜਦੋਂ ਵੀ ਤੁਹਾਡਾ ਕਟਹਲ ਖਾਣ ਦਾ ਮਨ ਕਰੇ ਤਾਂ ਕਟਹਲ ਦਾ ਅਚਾਰ ਖਾਓ। ਤੇ ਨੈਕਸਟ ਇਹਦੇ ਵਿੱਚ ਪਾ ਦਾਂਗੀ ਮੈਂ ਮੇਥੇ ਸਾਬੁਤ। ਤੇ ਲਓ ਜੀ, ਜਿਵੇਂ ਅੰਬ ਦਾ ਅਚਾਰ ਪਾਉਂਦੇ, ਸੇਮ ਉਵੇਂ ਹੀ ਪਾਉਣਾ ਆ, ਲੇਕਿਨ ਇਹ ਹੈ ਕਿ ਇਹਨੂੰ ਫਰਾਈ ਕਰਕੇ ਪਾਉਣਾ ਆ। ਤੇ ਲਓ ਜੀ, ਨੈਕਸਟ ਇਹਦੇ ਵਿੱਚ ਪਾ ਦਾਂਗੇ ਨਮਕ। ਨਮਕ ਤੁਸੀਂ ਇਹਦੇ ਵਿੱਚ ਜ਼ਿਆਦਾ ਪਾਉਣਾ ਆ। ਤੇ ਲਓ ਜੀ, ਤੇ ਹੁਣ ਇਹਦੇ ਵਿੱਚ ਪਾ ਦਾਂਗੀ ਮੈਂ ਥੋੜ੍ਹੀ ਜਿਹੀ ਹਲਦੀ ਕਲਰ ਵਾਸਤੇ, ਬਸ ਜ਼ਿਆਦਾ ਨਹੀਂ ਪਾਣੀ, ਦੋ ਤਿੰਨ ਚੁਟਕੀਆਂ। ਤੇ 1 ਚਮਚ ਪਾ ਦਾਂਗੇ ਗਰਮ ਮਸਾਲੇ ਦਾ। ਤੇ ਲਓ ਜੀ, ਇਸ ਨੂੰ ਕਰ ਲੈਂਦੇ ਹਾਂ ਮਿਕਸ ਸਰੋਂ ਦਾ ਤੇਲ ਪਾ ਕੇ। ਤੇ ਤੁਸੀਂ ਵੀ ਇੱਕ ਵਾਰ ਇਸ ਤਰ੍ਹਾਂ ਜ਼ਰੂਰ ਬਣਾ ਕੇ ਦੇਖਣਾ, ਕਿਉਂਕਿ ਇਸ ਤਰ੍ਹਾਂ ਅਚਾਰ ਬਹੁਤ ਹੀ ਟੇਸਟੀ ਬਣਦਾ। ਜੋ ਵੀ ਕਟਹਲ ਲਵਰ ਹੈਗੇ ਨੇ, ਉਹਨਾਂ ਲਈ ਤਾਂ ਮਤਲਬ ਬਹੁਤ ਹੀ ਵਧੀਆ ਆ। ਤੇ ਲਓ ਜੀ, ਇਸ ਨੂੰ ਤੁਸੀਂ ਹੱਥ ਦੇ ਨਾਲ ਹੀ ਮਿਕਸ ਕਰਨਾ ਹੈ ਤਾਂ ਕਿ ਸਾਰੇ ਮਸਾਲੇ ਚੰਗੀ ਤਰ੍ਹਾਂ ਇਹਦੇ ਵਿੱਚ ਮਿਲ ਜਾਣ। ਲਓ ਜੀ, ਦੇਖ ਸਕਦੇ ਹੋ ਤੁਸੀਂ, ਤੇ ਅਚਾਰ ਸਾਡਾ ਬਣ ਕੇ 2 ਦਿਨ ਦੇ ਵਿੱਚ ਹੀ ਰੈਡੀ ਹੋ ਜਾਂਦਾ ਹੈ। ਬਹੁਤ ਹੀ ਅੱਛੀ ਖੁਸ਼ਬੂ ਆ ਰਹੀ ਹੈ। ਤੇ ਇੱਕ ਵਾਰ ਤੁਸੀਂ ਵੀ ਇਸ ਤਰ੍ਹਾਂ ਜ਼ਰੂਰ ਬਣਾ ਕੇ ਦੇਖੋ। ਤੇ ਇਸ ਨੂੰ ਤੁਸੀਂ ਕੱਚ ਦੇ ਬਰਤਨ ਦੇ ਵਿੱਚ ਹੀ ਰੱਖਣਾ ਹੈ ਤੇ ਪਲਾਸਟਿਕ ਦੇ ਕੰਟੇਨਰ ਦੇ ਵਿੱਚ ਨਹੀਂ ਪਾਉਣਾ, ਕਿਉਂਕਿ ਉਹਦੇ ਨਾਲ ਖਰਾਬ ਹੋ ਜਾਂਦਾ। ਹਮੇਸ਼ਾ ਕੱਚ ਦੇ ਵਿੱਚ ਹੀ ਰੱਖਣਾ ਹੈਗਾ, ਕੱਚ ਦੇ ਬਰਤਨ 'ਚ। ਕੱਚ ਦਾ ਕੰਟੇਨਰ ਲੈ ਲਓ, ਕੋਈ ਵੀ ਲੈ ਲਓ। ਲਓ ਜੀ, 2 ਮਿੰਟ 'ਚ ਸਾਡਾ ਕਟਹਲ ਦਾ ਅਚਾਰ ਬਣ ਕੇ ਰੈਡੀ ਹੈ। ਤੇ ਤੁਸੀਂ ਇਸ ਨੂੰ ਕੱਲ੍ਹ ਜਾਂ ਪਰਸੋਂ, ਮਤਲਬ ਜਿਸ ਦਿਨ ਬਣਾਓਗੇ ਉਸ ਦੇ ਨੈਕਸਟ ਡੇ ਹੀ ਖਾ ਸਕਦੇ ਹੋ। ਦੇਖੋ, ਤੇ ਬਹੁਤ ਹੀ ਵਧੀਆ ਬਣਦਾ ਇਸ ਤਰ੍ਹਾਂ ਅਚਾਰ ਕਟਹਲ ਦਾ। ਤੇ ਮੈਂ ਪਹਿਲਾਂ ਵੀ ਬਣਾਇਆ ਸੀਗਾ, ਤੇ ਪਹਿਲਾਂ ਤਾਂ ਮੈਂ ਆਪਣੇ ਮੰਡੀ ਚੋਂ ਲੈ ਕੇ ਆਈ ਸੀ, ਬਟ ਹੁਣ ਮੈਂ ਆਪਣੇ ਘਰ ਦਾ ਕਟਹਲ ਤੋੜ ਕੇ ਬਣਾਇਆ। ਤੇ ਚਲੋ ਜੀ, ਤੁਹਾਨੂੰ ਕਿੱਦਾਂ ਦੀ ਲੱਗੀ ਮੇਰੀ ਵੀਡੀਓ ਜ਼ਰੂਰ ਦੱਸਣਾ। ਔਰ ਚਲੋ ਇਸ ਨੂੰ ਹੁਣ ਆਪਾਂ ਪਾ ਦਿੰਨੇ ਆ। ਤੋ ਦੇਖੋ, ਕੱਚ ਦਾ ਹੀ ਹੈ ਇਹ। ਤੇ ਤੁਸੀਂ ਮਤਲਬ ਬਿਲਕੁਲ ਇਹਦੇ 'ਚ ਪਾਣੀ ਨਹੀਂ ਹੋਣਾ ਚਾਹੀਦਾ, ਡਰਾਈ ਹੋਣਾ ਚਾਹੀਦਾ ਇਹ। ਤਾਂ ਲਓ ਜੀ, ਸਭ ਤੋਂ ਪਹਿਲਾਂ ਇਹਦੇ ਵਿੱਚ ਥੋੜ੍ਹਾ ਜਿਹਾ ਆਇਲ ਪਾ ਕੇ ਤੇ ਲਗਾ ਦਿੰਦੀ ਹਾਂ ਚਾਰੋਂ ਤਰਫ। ਚਲੋ ਜੀ, ਹੁਣ ਇਹਦੇ ਵਿੱਚ ਪਾ ਦਿੰਦੇ ਹਾਂ ਅਚਾਰ ਕਟਹਲ ਦਾ। ਤੇ ਇਸ ਨੂੰ ਤੁਸੀਂ ਜਦੋਂ ਵੀ ਤੁਹਾਡਾ ਦਿਲ ਕਰਦਾ ਕਟਹਲ ਖਾਣ ਨੂੰ, ਜਦੋਂ ਸੀਜ਼ਨ ਨਹੀਂ ਹੁੰਦਾ, ਤਾਂ ਤੁਸੀਂ ਕਟਹਲ ਦਾ ਅਚਾਰ ਖਾਓ। ਤੇ ਮੈਨੂੰ ਤਾਂ ਬਹੁਤ ਪਸੰਦ ਹੈ, ਇਸ ਕਰਕੇ ਮੈਂ ਅਚਾਰ ਜ਼ਰੂਰ ਬਣਾਉਂਦੀ ਹੁੰਦੀ ਹਾਂ। ਤੇ ਲਓ ਜੀ, ਸੋ ਤੁਹਾਨੂੰ ਮੇਰੀ ਵੀਡੀਓ ਕਿਵੇਂ ਦੀ ਲੱਗੀ, ਜ਼ਰੂਰ ਦੱਸਣਾ। ਔਰ ਅਗਰ ਮੇਰੀ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਔਰ ਜੋ ਵੀ ਮੇਰੇ ਚੈਨਲ ਤੇ ਨਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ। ਔਰ ਮੇਰੀ ਵੀਡੀਓ ਲਾਸਟ ਤੱਕ ਜ਼ਰੂਰ ਵਾਚ ਕਰਿਆ ਕਰੋ, ਫੁੱਲ ਵਾਚ ਕਰਿਆ ਕਰੋ ਵੀਡੀਓ ਨੂੰ। ਤੇ ਲਓ ਜੀ, ਸਾਡਾ ਕਟਲ ਦਾ ਅਚਾਰ ਬਣ ਕੇ ਰੈਡੀ ਆ। ਤੇ ਹੁਣ ਇਸ ਨੂੰ ਤੁਸੀਂ 2 ਸਾਲ, 1 ਸਾਲ, 1 ਮਹੀਨਾ, ਜਿੰਨਾ ਚਾਹੋ ਰੱਖਣਾ ਰੱਖ ਸਕਦੇ ਹੋ। ਸੋ ਲਓ ਜੀ, ਲਾਸਟ ਤੱਕ ਮੇਰੇ ਨਾਲ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। Bye bye.